ਸਾਹਿਬ, ਜਦੋਂ ਕਿਤੇ ਅੱਜ ਵੀ ਆਪਣੇ ਪਿੰਡ ਨੂੰ ਜਾਂਦੇ ਹੋਵੋਗੇ ਵਾਪਸ, ਪਰ ਅੱਜ ਤੇ ਲੋਕ ਕਹਿੰਦੇ ਹੋਣਗੇ ਨਾ ਕਿ ਉਹ ਜਾ ਰਹੇ ਜੇ ਡਿਪਟੀ ਸਾਹਿਬ, ਕਦੀ ਇਹਨਾਂ ਨੇ ਸਾਡੀ ਪੈਂਟ ਸੀਤੀ ਜਾਂ ਸ਼ਰਟ ਸੀਤੀ ਸੀ। ਅੱਜ ਅੱਜ ਹੁਣ ਅੱਜ ਕਿੰਨਾ ਤੁਹਾਨੂੰ ਫਖਰ ਹੁੰਦਾ ਹੋਏਗਾ ਜਦੋਂ ਉਸ ਗਲੀਆਂ 'ਚੋਂ ਨਿਕਲਦੇ ਹੋਵੋਗੇ?
ਇਹ ਕੋਈ ਜ਼ਰੂਰੀ ਨਹੀਂ ਹੈ ਕਿ ਉਹ ਮੈਨੂੰ ਵੇਖ ਕੇ ਕਰਨ, ਕਿ ਮੈਨੂੰ ਆਪ ਹੀ ਖੁਦ ਯਾਦ ਹੈ, ਜਦੋਂ ਮੈਂ ਅੱਡੇ 'ਤੇ ਜਾ ਕੇ ਉਤਰਦਾ, ਮੇਰੀ ਅੱਡੇ ਦੇ ਵਿੱਚ ਦੁਕਾਨ ਸੀ, ਤਾਂ ਮੈਨੂੰ ਆਪ ਹੀ ਯਾਦ ਹੁੰਦੀ ਕਿ ਮੇਰੀ ਇਹ ਦੁਕਾਨ ਹੈ। ਮੈਂ ਉਹਨਾਂ ਲੋਕਾਂ ਨੂੰ ਕਹਿੰਦਾ ਕਿ ਮੇਰੀ ਦੁਕਾਨ ਹੈ, ਔਰ ਜਿਹਨਾਂ ਕੋਲ ਮੈਂ ਹਾਇਰ ਕੀਤੀ ਸੀ ਉਹ ਬੜਾ ਹੱਸਦੇ ਨੇ। ਤੇ ਸਾਡਾ ਮਹਿਕਮਾ ਜਿਹੜਾ ਪੁਲਿਸ ਮਹਿਕਮਾ ਨਾ ਜੀ, ਵੇਖੋ ਜੇ ਅਸੀਂ ਬਿਲਕੁਲ ਫ੍ਰੀ ਕਰ ਦਈਏ ਨਾ, ਨਹੀਂ ਡਰਨਗੇ। ਹਾਂ ਠੀਕ ਹੈ, ਡਿਊਟੀ ਦੇ ਦੌਰਾਨ ਜੋ ਜਿਹੜੀ ਸਖਤਾਈ ਜਾਂ ਜੋ ਸਾਡਾ ਬਿਹੇਵ ਹੈ ਉਹਦੇ ਵਿੱਚ ਮੈਂ ਥੋੜ੍ਹਾ ਕਹਿ ਦਾਂ ਕਿ ਮੈਂ ਚੇਂਜ ਨਹੀਂ ਆ, ਪਰ ਡਿਊਟੀ ਤੋਂ ਬਾਅਦ ਮੈਂ ਸਾਰੇ ਬਰਾਬਰ ਨੇ। ਮੈਂ ਆਪਣੇ ਮੁਲਾਜ਼ਮਾਂ ਨੂੰ ਮਿਲ ਕੇ ਰੱਖਦਾ, ਮੈਂ ਝਿੜਕ ਦੇਣਾ, ਫਿਰ ਉਹਨਾਂ ਨੂੰ ਪਿਆਰ ਵੀ ਕਰਦਾ, ਪਬਲਿਕ ਨੂੰ ਝਿੜਕਦੇ ਉਹਨਾਂ ਨੂੰ ਦੱਸੀਦਾ ਵੀ ਇਹ ਗਲਤ ਕੰਮ ਕੀਤਾ, ਉਹ ਫਿਰ ਮੰਨ ਵੀ ਜਾਂਦੇ ਆ। ਇਹਦੇ ਵਿੱਚ ਕੋਈ ਨਹੀਂ ਕਿ ਮੈਨੂੰ ਕੋਈ ਮੈਂ ਕੋਈ ਨਾ ਇੰਡੀਵਿਜੂਅਲ ਆ ਮੇਰਾ ਕਿ ਮੈਂ ਇਹਦਾ ਚਲਾਨ ਕੱਟਣਾ ਜਾਂ ਮੈਂ ਇਹਨੂੰ ਝਿੜਕਣਾ, ਇਹ ਤਾਂ ਡਿਊਟੀ ਕਰਨ ਦਾ ਤਰੀਕਾ ਹੈ। ਟੀਚਰ ਹੀ ਸਾਨੂੰ ਇਸ ਮਕਾਮ ਤੱਕ ਪਹੁੰਚਾਉਂਦੇ ਜਿੱਥੇ ਅੱਜ ਮੈਂ ਬੋਲ ਰਿਹਾ। ਮੇਰੇ ਟੀਚਰਾਂ ਦੀ ਦੇਣ ਹੈ। ਮੇਰੇ ਮਾਸਟਰ ਮਦਨ ਲਾਲ ਜੀ, ਮਾਸਟਰ ਜਗਮੋਹਨ ਸਿੰਘ ਜੀ ਮੈਨੂੰ ਯਾਦ ਆ ਗਏ ਨੇ ਕਿ ਜਿਨ੍ਹਾਂ ਨੇ ਮੇਰੀ ਲਾਈਫ ਦੇ ਇੱਕ ਚੇਂਜ ਕੀਤਾ ਔਰ ਮੈਨੂੰ ਇੱਥੋਂ ਤੱਕ ਪਹੁੰਚਾਇਆ। ਅੱਜ ਮੈਂ ਆਪਣੇ ਉਸ ਉਸਤਾਦਾਂ ਦੀ, ਉਹਨਾਂ ਟੀਚਰਾਂ ਦੀ, ਆਪਣੇ ਮਾਤਾ ਪਿਤਾ ਦੀ ਬਹੁਤ ਹੀ ਸੱਚੇ ਦਿਲੋਂ ਮੈਂ ਇੱਕ ਕਦਰ ਕਰਦਾ। ਜੇਕਰ ਪਰਮਾਤਮਾ ਤੁਹਾਨੂੰ ਔਕੜ ਪਾਤੀ, ਮੁਸੀਬਤ ਪਾਤੀ, ਉਹਦੀ ਫੇਸ ਕਰੋ ਔਰ ਮਾਤਾ ਪਿਤਾ ਦੇ ਨਾਲ ਮਿਲ ਕੇ ਉਹਨਾਂ ਦੀ ਮਦਦ ਕਰੋ। ਔਰ ਜਿਹੜੀ ਐਜੂਕੇਸ਼ਨ ਹੈ, ਸਭ ਚੀਜ਼ਾਂ ਬਣਾਈਆਂ ਜਾਣਗੀਆਂ, ਤੁਹਾਡੀ ਐਜੂਕੇਸ਼ਨ ਨਹੀਂ ਵੰਡ ਸਕਦਾ ਕੋਈ। ਮੈਂ ਨਵੀਂ ਪੀੜ੍ਹੀ ਨੂੰ ਇਹ ਸੇਧ ਦੇਣਾ, ਇਹ ਐਡਵਾਈਸ ਕਰਦਾ ਕਿ ਬੇਟਾ ਜ਼ਰੂਰ ਪੜ੍ਹੋ, ਨਸ਼ਿਆਂ ਤੋਂ ਬਚੋ, ਮਾਤਾ ਪਿਤਾ ਦੀ ਕਦਰ ਕਰੋ ਤੇ ਟੀਚਰ ਦੀ ਕਦਰ ਕਰੋ। ਪਰ ਜੇ ਇੱਕ ਸਾਨੂੰ ਜਦੋਂ ਖੁਸ਼ੀ ਮਿਲਦੀ ਹੈ ਉਦੋਂ ਅਸੀਂ ਬੜਾ ਖੁਸ਼ ਹੁੰਦੇ ਹਾਂ, ਤੇ ਜਦੋਂ ਗਮੀ ਹੁੰਦੀ ਹੈ ਉਦੋਂ ਅਸੀਂ ਪਰਮਾਤਮਾ ਦੇ ਰੋਸ ਕਰਦੇ ਹਾਂ। ਇਸ ਕਰਕੇ ਜਿਹੜਾ ਦੁੱਖ ਸੁੱਖ, ਇਹ ਪਿੱਛੋਂ ਹੀ ਬਾਣੀ ਦੇ ਵਿੱਚ ਲਿਖਿਆ ਕਿ ਦੁੱਖ ਸੁੱਖ ਦਰਾ ਕਪੇ ਪਹਿਨੇ ਗਵਾਰਾ ਮਨੁੱਖ, ਹਰ ਮਨੁੱਖ ਨੂੰ ਮਿਲਦੇ ਨੇ।
ਸਵਾਲ ਲਾਸਟ ਸਵਾਲ ਆਪਣਾ ਜਾਂਦਾ ਹੈ, ਦਰਸ਼ਕਾਂ ਨੂੰ ਪਤਾ ਲੱਗ ਜੇ ਅੱਜ ਕਿ ਡਿਪਟੀ ਸਾਹਿਬ ਆਪਣੇ ਮੁਲਾਜ਼ਮ ਡਰਦੇ ਆ ਜਾਂ ਲੋਕ ਡਰਦੇ ਨੇ, ਜਨਤਾ ਡਰਦੀ ਹੈ, ਤੇ ਘਰ ਦੇ ਡਰਦੇ ਆ ਕਿ ਜਾਂ ਘਰਦਿਆਂ ਕੋਲ ਤੁਸੀਂ ਡਰਦੇ ਆ?
ਨਹੀਂ ਦੇਖੋ, ਘਰ ਡਰਾਉਣਾ ਜਾਂ ਡਰਨਾ, ਜੇ ਅਸੀਂ ਡਰਾਉਣ ਲੱਗ ਪਏ ਰੋਟੀ ਕਿੱਥੋਂ ਖਾਣੀ ਬਈ, ਹੈਂ? ਉਹ ਤਾਂ ਫਿਰ ਸਾਨੂੰ ਕਹਿਣਗੇ ਵੀ ਚੱਲ ਉੱਥੇ ਉੱਥੋਂ ਰੋਟੀ ਮਿਲੀ। ਡਰਾਉਣਾ ਨਹੀਂ ਹੈ,
ਡਰਨਾ ਹੀ ਡਰਨਾ ਹੀ ਸਹੀ ਸਮਝ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Punjab News ਨਾਲ, ਮੈਂ ਹਾਂ ਜਤਿੰਦਰ ਕੁੰਡਲ। ਕਹਿੰਦੇ ਨੇ ਕੰਮ ਕੋਈ ਵੀ ਵੱਡਾ ਛੋਟਾ ਨਹੀਂ ਹੁੰਦਾ, ਕੰਮ ਕਰਨ ਦੇ ਮਨ 'ਚ ਚਾਅ ਹੋਣੇ ਚਾਹੀਦੇ ਨੇ। ਸੋ ਇਸੇ ਤਰ੍ਹਾਂ ਦੇ ਕੋਈ ਚਾਅ ਲੈ ਕੇ, ਕੋਈ ਘਰ ਦੀਆਂ ਮਜਬੂਰੀਆਂ ਨੂੰ ਲੈ ਕੇ ਅਗਾਂਹ ਵੱਧਦੇ ਨੇ। ਹਮੇਸ਼ਾ ਹੀ ਕੋਈ ਨਾ ਕੋਈ ਨੌਜਵਾਨ ਅਜਿਹਾ ਅਗਾਂਹ ਵੱਧਦਾ ਵਾ ਜੋ ਇੱਕ ਮਿਸਾਲ ਬਣ ਜਾਂਦਾ ਵਾ ਉਹਨਾਂ ਨੌਜਵਾਨਾਂ ਵਾਸਤੇ ਜੋ ਆਪਣਾ ਜੀਵਨ ਮੁਫਤ ਦਾ ਜਾਂ ਤਾਂ ਕੋਈ ਨਸ਼ਿਆਂ 'ਚ ਆਪਣਾ ਗੁਜ਼ਾਰ ਰਿਹਾ ਤੇ ਜਾਂ ਫਿਰ ਵਿਹਲੇ ਰਹਿ ਕੇ ਗੁਜ਼ਾਰ ਰਹੇ ਨੇ। ਸੋ ਇਸੇ ਤਰ੍ਹਾਂ ਹੀ ਜ਼ਿਲ੍ਹਾ ਗੁਰਦਾਸਪੁਰ ਦੇ ਬਟਾਲੇ ਦੇ ਵਿੱਚ ਸੇਵਾ ਨਿਭਾ ਰਹੇ ਡੀਐਸਪੀ ਬਤੌਰ ਹਰਿੰਦਰ ਸਿੰਘ ਜੀ ਗਿੱਲ, ਜਿਨ੍ਹਾਂ ਨੇ ਆਪਣੇ ਜੀਵਨ ਦੇ ਵਿੱਚ ਬੜਾ ਹੀ ਸੰਘਰਸ਼ ਕੀਤਾ ਇਸ ਮੁਕਾਮ ਤੇ ਪਹੁੰਚਣ ਲਈ, ਕਿਉਂਕਿ ਇੱਕ ਜ਼ੀਰੋ ਲੈਵਲ ਤੋਂ ਇੱਕ ਲੋ ਲੈਵਲ ਦਾ ਪਰਿਵਾਰ ਹੋਵੇ, ਇੱਕ Middle ਕਲਾਸ ਦੀ ਫੈਮਿਲੀ, ਤਾਂ ਚਲੋ ਕੋਈ ਨਾ ਕੋਈ ਕਰ ਲੈਂਦੀ ਆਪਣੇ ਪਰਿਵਾਰ ਦੇ ਗੁਜ਼ਾਰੇ ਵਾਸਤੇ, ਆਪਣੇ ਬੱਚਿਆਂ ਨੂੰ ਵੀ ਪੜ੍ਹਾ ਲਿਖਾ ਸਕਦੀ ਹੈ। ਪਰ ਇੱਕ ਲੋ ਲੈਵਲ ਦਾ ਪਰਿਵਾਰ ਜਿਨ੍ਹਾਂ ਦੇ ਮਾਤਾ ਪਿਤਾ ਵੀ ਇੱਕ ਬਿਲਕੁਲ ਹੀ ਅਨਪੜ੍ਹ ਸੀ ਅਤੇ ਜਿਨ੍ਹਾਂ ਨੂੰ ਪਤਾ ਹੀ ਨਹੀਂ ਸੀ ਕਿ ਸਾਡੇ ਬੇਟੇ ਦਾ ਰਾਹ ਕੀ ਹੈ, ਕਿਹੜੇ ਰਾਹ ਤੇ ਜਾਣਾ ਵਾ, ਕੀ ਫਿਊਚਰ ਹੈ ਇਹਦਾ, ਪਰ ਉਸੇ ਮਾਂ-ਬਾਪ ਨੇ ਬੱਚੇ ਨੂੰ ਗਾਈਡ ਕੀਤਾ, ਮਨ ਦੇ ਵਿੱਚ ਸ਼ੌਂਕ ਰੱਖਿਆ ਕਿ ਜੇਕਰ ਅਸੀਂ ਨਹੀਂ ਪੜ੍ਹੇ, ਅਸੀਂ ਲੋਕਾਂ ਦੀਆਂ ਗੱਲਾਂ ਸੁਣੀਆਂ ਵਾ, ਆਪਣੇ ਸਮਾਜ 'ਚ ਆਪਣੇ ਲਾਗੇ ਚਾਗੇ ਲੋਕ ਜਿਹੜੇ ਇਲਾਕੇ ਦੇ ਜਾਂ ਰਿਸ਼ਤੇਦਾਰਾਂ ਦੀਆਂ ਗੱਲਾਂ ਸੁਣੀਆਂ ਵਾ, ਪਰ ਸਾਡੇ ਬੱਚੇ ਕੱਲ੍ਹ ਨੂੰ ਇਹ ਨਾ ਇਹ ਗੱਲਾਂ ਸੁਣਨ। ਉਹਨਾਂ ਨੇ ਇੱਕ ਮਿਹਨਤ ਕਰਕੇ ਆਪਣੇ ਬੱਚਿਆਂ ਨੂੰ ਪੜ੍ਹਾਇਆ। ਦੋ ਬੇਟੇ ਸੀ ਉਹਨਾਂ ਦੇ, ਇੱਕ ਡੀਪੀਆਰਓ ਰਿਟਾਇਰ ਹੋਏ ਨੇ ਤੇ ਦੂਸਰੇ ਡੀਐਸਪੀ ਬਤੌਰ ਡਿਊਟੀ ਨਿਭਾ ਰਹੇ ਨੇ। ਗੱਲਬਾਤ ਕਰਦੇ ਹਾਂ ਅੱਜ ਵਿਸ਼ੇਸ਼ ਉਹਨਾਂ ਦੇ ਨਾਲ, ਹਰਿੰਦਰ ਸਿੰਘ ਗਿੱਲ ਨਾਲ, ਕਿ ਜਿਨ੍ਹਾਂ ਨੇ ਬੜੀ ਮਿਹਨਤ ਕਰਕੇ ਇਸ ਮੁਕਾਮ ਤੇ ਪਹੁੰਚੇ ਨੇ, ਆਪਣੇ ਮਾਂ-ਬਾਪ ਦਾ ਵੀ ਸਿਰ ਅੱਜ ਉੱਚਾ ਕੀਤਾ ਨੇ। ਕੀ ਨੌਜਵਾਨਾਂ ਨੂੰ ਸੇਧ ਦਿੰਦੇ ਆ?
ਸਭ ਤੋਂ ਪਹਿਲਾਂ ਤੁਹਾਡਾ ਜੀ ਆਇਆਂ। ਮੈਂ ਨੌਜਵਾਨ ਪੀੜ੍ਹੀ ਨੂੰ ਇਹੀ ਬੇਨਤੀ ਕਰੂੰਗਾ ਕਿ ਆਪਣੇ ਮਾਂ-ਬਾਪ ਦੀ ਕਦਰ ਜ਼ਰੂਰ ਕਰੋ, ਮਾਂ-ਬਾਪ ਦਾ ਕਹਿਣਾ ਮੰਨੋ। ਜੋ ਮਾਂ-ਬਾਪ ਕਹਿੰਦਾ ਉਹ ਤੁਹਾਡੇ ਫੇਵਰ ਵਿੱਚ ਕਹਿੰਦਾ, ਤੁਹਾਡਾ ਉਲਟ ਨਹੀਂ ਕਹਿੰਦਾ। ਅੱਜ ਕੱਲ੍ਹ ਦੇ ਬੱਚੇ ਨਸ਼ੇ ਵਿੱਚ ਗੁਲਤਾਨ ਹੁੰਦੇ ਜਾ ਰਹੇ ਨੇ। ਕਿਉਂ? ਇਹ ਤੁਸੀਂ ਭਲੀ ਭਾਂਤ ਜਾਣਦੇ ਹੋ ਕਿ ਸਾਡੇ ਵਿੱਚ ਰਿਸਪੈਕਟ ਵਾਲੀ ਜਿਹੜੀ ਇਹ ਗੱਲ ਖਤਮ ਹੋ ਗਈ। ਸਕੂਲਾਂ ਦੇ ਵਿੱਚ ਸਟੂਡੈਂਟ ਅਧਿਆਪਕ ਦੀ ਰਿਸਪੈਕਟ ਨਹੀਂ ਕਰਦੇ, ਘਰ ਵਿੱਚ ਬੱਚੇ ਮਾਤਾ ਪਿਤਾ ਦੀ ਰਿਸਪੈਕਟ ਨਹੀਂ ਕਰਦੇ, ਜਾਂ ਹੋਰ ਰਿਸ਼ਤੇਦਾਰਾਂ ਵਿੱਚ ਤੁਹਾਡਾ ਕੋਈ ਰੁਤਬਾ ਮਿਲ ਜਾਂਦਾ ਤਾਂ ਉਹ ਤੁਹਾਡਾ ਲੱਤਾਂ ਖਿੱਚਦੇ ਨੇ। ਮੈਂ ਨੌਜਵਾਨ ਪੀੜ੍ਹੀ ਨੂੰ ਇਹੀ ਗੁਜ਼ਾਰਿਸ਼, ਇਹੀ ਬੇਨਤੀ ਹੈ ਕਿ ਜਿਸ ਤਰ੍ਹਾਂ ਮੈਂ ਆਪਣੀ ਲਾਈਫ ਦੇ ਵਿੱਚ ਆਪਣੇ ਮਾਤਾ ਪਿਤਾ ਦਾ ਕਹਿਣਾ ਮੰਨ ਕੇ, ਉਹਨਾਂ ਨਾਲ ਮਿਹਨਤ ਕਰਕੇ ਜਾਂ ਉਹਨਾਂ ਦੀ ਗਾਈਡੈਂਸ 'ਤੇ ਮੈਂ ਇੱਕ ਜ਼ੀਰੋ ਲੈਵਲ ਤੋਂ ਉੱਠ ਕੇ ਅੱਜ ਇੱਕ ਏ ਗ੍ਰੇਡ DSP ਬਣ ਕੇ ਬਟਾਲਾ ਸ਼ਹਿਰ ਦੇ ਵਿੱਚ ਬੀਇੰਗ ਸਪੈਸ਼ਲ ਬ੍ਰਾਂਚ ਤੇ ਟ੍ਰੈਫਿਕ ਯੂਨਿਟ ਦੀ ਮੈਂ ਸੇਵਾ ਨਿਭਾ ਰਿਹਾ। ਇਸ ਤੋਂ ਇਲਾਵਾ ਮੈਂ ਆਪਣੇ ਐਸਐਸਪੀ ਸਾਹਿਬ ਸ੍ਰੀ ਅਸ਼ਵਨੀ ਕਪੂਰ ਜੀ ਆਈਪੀਐਸ ਤੇ ਬਦਲ ਜੇ ਜਾ ਚੁੱਕੇ ਐਸਐਸਪੀ ਸਰਦਾਰ ਰਛਪਾਲ ਸਿੰਘ ਜੀ ਪੀਪੀਐਸ, ਜਿੰਨਾ ਉਹਨਾਂ ਨੇ ਮੈਨੂੰ ਡਿਊਟੀ ਸੰਬੰਧੀ ਗਾਈਡ ਕੀਤਾ ਜਾਂ ਮੇਰੀ ਡਿਊਟੀ ਲਾਈ ਜਾਂ ਮੈਨੂੰ ਕੰਮ ਕਰਨ ਦੀ ਹਦਾਇਤ ਕੀਤੀ, ਅੱਜ ਮੈਂ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਧੀਨ ਕਰੀਬ ਗਿਆਰਾਂ ਮਹੀਨੇ ਹੋ ਗਏ ਨੇ। ਗਿਆਰਾਂ ਮਹੀਨਿਆਂ ਦੇ ਦੌਰਾਨ ਮੈਂ ਵੱਖ-ਵੱਖ ਕ੍ਰਾਈਮ ਡਿਟੈਕਟ ਕਰਕੇ ਗਿਆਰਾਂ ਪਰਚੇ ਦਰਜ ਕਰਵਾਏ। ਉਹਦੇ ਵਿੱਚ ਹਰ ਕਿਸਮ ਦਾ ਕ੍ਰਾਈਮ ਹੈ, ਗੈਂਬਲਿੰਗ ਦਾ, ਐਨਡੀਪੀਐਸ ਐਕਟ, ਥੈਫਟ। ਇਸ ਤੋਂ ਇਲਾਵਾ ਜੋ ਵੀ ਮੈਨੂੰ ਦਰਖਾਸਤ ਮਾਰਕ ਕਰਦੇ ਰਹੇ ਨੇ, ਮੈਂ ਉਹਨਾਂ ਨੂੰ ਮੈਰਿਟ ਦੇ ਆਧਾਰ ਤੇ ਕਰਕੇ ਲੋਕਾਂ ਨੂੰ ਇਨਸਾਫ ਦਵਾਇਆ। ਮੈਨੂੰ ਇਹ ਆਪਣੀ ਕੰਮ ਦੀ ਕਰਨ ਦਾ ਤਰੀਕਾ ਜਾਂ ਮੇਰਾ ਕੰਮ ਕਰਨ ਦਾ ਢੰਗ ਹੈ, ਉਹ ਅਫਸਰਾਂ ਵਾਲਾਂ ਨੂੰ ਸਾਰਿਆਂ ਨੂੰ ਪਤਾ ਲੱਗ ਜਾਂਦਾ। ਉਹਨਾਂ ਨੇ ਮੇਰੇ ਇਸ ਕੰਮ ਨੂੰ ਐਪਰੀਸ਼ੀਏਟ ਕਰਕੇ ਜਾਂ ਮੇਰੇ ਕੰਮ ਨੂੰ ਵੇਖ ਕੇ ਮੇਰੇ ਐਸਪੀ ਮਾਨਯੋਗ ਸ੍ਰੀ ਅਸ਼ਵਨੀ ਕਪੂਰ ਜੀ ਨੇ ਮੈਨੂੰ ਇੱਕ ਵਾਧੂ ਚਾਰਜ ਟ੍ਰੈਫਿਕ ਦਾ ਦਿੱਤਾ। ਉਸ ਤੋਂ ਪਹਿਲਾਂ ਮੇਰੇ ਮਾਨਯੋਗ ਐਸਐਸਪੀ ਸਰਦਾਰ ਰਛਪਾਲ ਸਿੰਘ ਜੀ ਨੇ ਮੇਰਾ ਕੰਮ ਵੇਖਦੇ ਹੋਏ ਮੈਨੂੰ ਸਬ ਡਿਵੀਜ਼ਨ ਸ੍ਰੀ ਹਰਗੋਬਿੰਦਪੁਰ ਦਾ ਵੀ ਚਾਰਜ ਦਿੱਤਾ। ਉੱਥੇ ਕਰੀਬ ਮੈਂ ਕਰੀਬ ਕਰੀਬ ਪੱਚੀ ਜਾਂ ਛੱਬੀ ਦਿਨ ਮੈਂ ਕੰਮ ਕੀਤਾ। ਮੇਰੇ 'ਤੇ ਵਿਸ਼ਵਾਸ ਸੀਗਾ ਜਾਂ ਮੇਰੇ ਕੰਮ ਦਾ ਉਹਨਾਂ ਨੂੰ ਵਿਸ਼ਵਾਸ ਸੀਗਾ, ਤਾਂ ਉਹਨਾਂ ਨੇ ਮੈਨੂੰ ਹੁਣ ਵੀ ਮੈਂ ਜਦੋਂ ਉਹਨਾਂ ਦਾ ਫੋਨ ਆਉਂਦਾ ਤੇ ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਸਰ, ਤੁਸੀਂ ਮੈਨੂੰ ਗਾਈਡ ਕੀਤਾ ਔਰ ਮੇਰੇ ਕੰਮ ਨੂੰ ਵੇਖ ਕੇ ਮੇਰੇ ਮਾਨਯੋਗ ਐਸਐਸਪੀ ਨੇ ਮੈਨੂੰ ਜੋ ਵਾਧੂ ਚਾਰਜ ਦਿੱਤਾ ਟ੍ਰੈਫਿਕ ਦਾ, ਤਾਂ ਉਹਦੇ ਬਾਰੇ ਤੁਸੀਂ ਆਪ ਹੀ ਭਲੀ ਭਾਂਤ ਜਾਣਦੇ ਹੋ ਕਿ ਮੇਰਾ ਕੰਮ ਕਰਨ ਦਾ ਤਰੀਕਾ ਸ਼ਹਿਰ ਦੇ ਵਿੱਚ ਕੀ ਹੈ, ਜਾਂ ਮੈਂ ਕਿਸੇ ਨੂੰ ਥ੍ਰੈਟ ਨਹੀਂ ਕਰਦਾ, ਕਿਸੇ ਨੂੰ ਮੈਂ ਮਾੜਾ ਨਹੀਂ ਬੋਲਦਾ। ਹਾਂ, ਜ਼ਰੂਰ ਹੈ ਕਿ ਮੇਰੇ ਜਿਹੜੇ ਫੇਸ ਸਸਪੀਸ਼ੀਅਸ ਨੇ, ਡਿਊਟੀ ਦੇ ਦੌਰਾਨ ਚੇਂਜ ਹੋ ਜਾਂਦੇ ਨੇ, ਪਤਾ ਨਹੀਂ ਕਿਉਂ, ਇਹਦੇ ਬਾਰੇ ਮੈਨੂੰ ਪਤਾ ਨਹੀਂ।
ਡਿਪਟੀ ਸਾਹਿਬ, ਗੱਲ ਕਰਾਂਗੇ ਅਸੀਂ ਤੁਹਾਡੇ ਪਿੱਛੇ ਜੇ ਝਾਤ ਮਾਰੀਏ, ਚਲੋ ਅਸੀਂ ਪੁੱਛਣ ਦਾ ਹੱਕ ਤਾਂ ਨਹੀਂ ਰੱਖਦੇ ਕਿ ਸਾਡੀ ਨੌਜਵਾਨ ਪੀੜ੍ਹੀ ਨੂੰ ਘੱਟੋ ਘੱਟ ਇੰਨਾ ਕੁ ਪਤਾ ਲੱਗ ਜਾਏ ਕਿ ਲਾਈਫ ਵਾਸਤੇ ਜੇ ਚੰਗਾ ਮੁਕਾਮ ਹਾਸਲ ਕਰਨਾ ਹੋਏ ਕਿੰਨੀ ਮਿਹਨਤ ਕਰਨੀ ਪੈਂਦੀ ਹੈ। ਹੁਣ ਤੁਹਾਡੇ ਫਾਦਰ ਸਾਹਿਬ ਦੇ ਜਾਂ ਮਦਰ ਪੱਖੋਂ ਗੱਲ ਕੀਤੀ ਜਾਏ, ਪਰਿਵਾਰ ਪੱਖੋਂ ਕਿੰਨੇ ਕੁ ਪੜ੍ਹੇ ਸੀ? ਕਿਉਂਕਿ ਜਿਸ ਤਰ੍ਹਾਂ ਮੈਨੂੰ ਪਤਾ ਲੱਗਾ ਉਹ ਵਾਕਈ ਸਹੀ ਸੀ ਕਿ ਉਹ ਬਿਲਕੁਲ ਹੀ ਨਹੀਂ ਪੜ੍ਹੇ ਸੀ?
ਬਿਲਕੁਲ ਸਹੀ ਹੈ ਤੁਸੀਂ। ਮੈਂ ਤਾਂ ਇਹੀ ਨੌਜਵਾਨ ਪੀੜ੍ਹੀ ਨੂੰ ਮੈਂ ਬੇਨਤੀ ਵੀ ਕਰਦਾ, ਗੁਜ਼ਾਰਿਸ਼ ਵੀ ਕਰਦਾ ਕਿ ਜਿਹੜੀ ਲਾਈਫ ਸਾਡੀ ਜਾਂ ਮੇਰੇ ਮਾਂ-ਬਾਪ ਦੀ ਸੀ, ਉਹਦੇ ਵਿੱਚ ਤੇ ਹੁਣ ਤੱਕ ਦੀ ਜ਼ਮੀਨ ਅਸਮਾਨ ਦਾ ਫਰਕ ਹੈ। ਅੱਜ ਕੱਲ੍ਹ ਦੇ ਬੱਚੇ ਸਾਰੀਆਂ ਫੈਸਿਲਿਟੀਆਂ ਉਹਨਾਂ ਨੂੰ ਮੌਜੂਦ ਨੇ, ਕੰਪਿਊਟਰ ਯੁੱਗ ਆ ਗਿਆ, ਹਰ ਚੀਜ਼ ਉਹਨਾਂ ਨੂੰ ਅਵੇਲੇਬਲ ਹੈ, ਪਰ ਉਹ ਪੜ੍ਹਦੇ ਕਿਉਂ ਨਹੀਂ? ਮੈਨੂੰ ਇਹਦੇ ਬਾਰੇ ਅਜੇ ਤੱਕ ਇਹ ਵੀ ਮੈਂ ਨਹੀਂ ਸੋਚ ਸਕਿਆ ਕਿ ਇੰਨੀ ਮਤਲਬ ਫੈਸਿਲਿਟੀ, ਇੰਨਾ ਉਹਨਾਂ ਦਾ ਕੰਮ ਕਰਨ ਦਾ ਤਰੀਕਾ ਸੌਖਾ ਹੋ ਗਿਆ ਕਿ ਜਦੋਂ ਅਸੀਂ ਜਾਂਦੇ ਸੀਗੇ ਨਾ ਸਕੂਲ, ਤਾਂ ਸਕੂਲ ਦੇ ਵਿੱਚ ਟਾਟ ਵਿਛਾਏ ਜਾਂਦੇ ਸੀ, ਟਾਟ, ਔਰ ਸਾਡੇ ਮਾਸਟਰ ਨੇ ਜਾਂ ਸਾਡੇ ਟੀਚਰਾਂ ਨੇ ਹਰ ਰੋਜ਼ ਡਿਊਟੀ ਲਾਉਣੀ, ਬੀਇੰਗ ਮਨੀਟਰ ਜਾਂ ਉਹ ਇੱਕ ਬੰਦੇ ਦੀ ਲਾਉਣੀ ਕਿ ਤੁਸੀਂ ਦੋ ਜਣੇ ਆਉਣੇ, ਸਵੇਰੇ ਸਫਾਈ ਕਰਨੀ, ਮਤਲਬ ਟਾਟ ਵਿਛਾਉਣੇ, ਸਭ ਕਰਕੇ ਫਿਰ ਕਲਾਸ ਅਟੈਂਡ ਕਰਨੀ। ਪਰ ਅੱਜ ਕੱਲ੍ਹ ਤਾਂ ਨੌਜਵਾਨਾਂ ਨੂੰ ਬਹੁਤ ਫੈਸਿਲਿਟੀ ਹੈ, ਕੰਪਿਊਟਰ ਯੁੱਗ ਹੈਗਾ, ਡੈਸਕ ਬਣ ਗਏ, ਬੜਾ ਕੁਝ ਉਹਨਾਂ ਦੇ ਫੈਸਿਲਿਟੀ ਹੈ। ਤਾਂ ਮੈਂ ਉਹਨਾਂ ਨੂੰ ਇਹੀ ਗਾਈਡ ਕਰਦਾ ਕਿ ਇਹੀ ਉਹਨਾਂ ਨੂੰ ਬੇਨਤੀ ਹੈ ਕਿ ਤੁਹਾਨੂੰ ਇੰਨੀ ਫੈਸਿਲਿਟੀ ਮਿਲਣ ਦੇ ਬਾਵਜੂਦ ਵੀ ਤੁਸੀਂ ਪੜ੍ਹਦੇ ਕਿਉਂ ਨਹੀਂ? ਸਭ ਤੋਂ ਵੱਡੀ ਬਲਾਮਤ ਜਿਹੜੀ ਹੈ ਇਹ ਨਸ਼ਾ ਸਾਡੇ ਸਕੂਲਾਂ ਵਿੱਚ, ਸਾਡੇ ਕਾਲਜਾਂ ਵਿੱਚ ਅਤੇ ਸਾਡੀਆਂ ਯੂਨੀਵਰਸਿਟੀ ਵੀ ਇਹ ਘਰ ਚਾ ਕਰ ਚੁੱਕਾ ਹੈ। ਇਸ ਕਰਕੇ ਇਸ ਨਸ਼ੇ ਤੋਂ ਬਚੋ। ਸਾਡੇ ਮਾਨਯੋਗ ਸੀ ਐਮ ਸਾਹਿਬ ਸਰਦਾਰ ਚਰਨਜੀਤ ਸਿੰਘ ਚੰਨੀ, ਜਿੱਦਣ ਉਹਨਾਂ ਨੇ ਇੱਕ ਆਪਣਾ ਅਹੁਦਾ ਸੰਭਾਲਿਆ, ਉਹ ਮੀਡੀਆ ਦੇ ਰੂਬਰੂ ਹੋਏ, ਉਹਨਾਂ ਨੇ ਆਪਣੀ ਲਾਈਫ ਦੱਸੀ ਕਿ ਮੈਂ ਕੀ ਸੀ, ਤਾਂ ਮੈਨੂੰ ਆਪਣੀ ਲਾਈਫ ਯਾਦ ਆ ਗਈ। ਸੇਮ ਥਿੰਗ, ਕੱਚੇ ਘਰ ਲਿੰਮਣੇ, ਮਾਤਾ ਪਿਤਾ ਨਾਲ ਮਦਦ ਕਰਨੀ, ਸਕੂਲ ਜਾਣਾ, ਪੱਠੇ ਕੁਤਰਨੇ, ਪੱਠਿਆਂ ਨੂੰ ਸਟਾਕ ਕਰਨਾ, ਸੇਮ ਇਹ ਜਿਹੜੀ ਥਿੰਗ ਹੈ ਨਾ, ਇਹ ਸੇਮ ਚੀਜ਼ ਮੇਰੀ ਲਾਈਫ ਦੇ ਵਿੱਚ ਅਕਾਊਂਟ ਕੀਤੀ ਤਾਂ ਮੈਨੂੰ ਆਪਣੀ ਲਾਈਫ ਯਾਦ ਆ ਗਈ। ਅੱਜ ਤੁਸੀਂ ਮੈਨੂੰ ਰੂਬਰੂ ਕਰ ਰਹੇ ਹੋ, ਔਰ ਜੇ ਇੱਕ ਸਾਡੇ ਮਾਨਯੋਗ ਸੀ ਐਮ ਸਾਹਿਬ ਅਹੁਦਾ ਗ੍ਰਹਿਣ ਕਰਨ ਤੋਂ ਪਹਿਲਾਂ ਕੀ ਸੀ ਅਤੇ ਗ੍ਰਹਿਣ ਕਰਨ ਤੋਂ ਪਹਿਲਾਂ ਉਹ ਜਦੋਂ ਉਹਨਾਂ ਗ੍ਰਹਿਣ ਕੀਤਾ, ਉਹਨਾਂ ਆਪਣਾ ਆਪ ਦੱਸਿਆ, ਅਤੇ ਫਿਰ ਸਾਡੇ ਵਿੱਚ ਇਹ ਇੱਕ ਤਮੰਨਾ ਹੋਣੀ ਚਾਹੀਦੀ ਹੈ, ਇੱਕ ਦ੍ਰਿੜਤਾ ਹੋਣੀ ਚਾਹੀਦੀ ਹੈ ਕਿ ਜੇਕਰ ਪਰਮਾਤਮਾ ਤੁਹਾਨੂੰ ਔਕੜ ਪਾਤੀ, ਮੁਸੀਬਤ ਪਾਤੀ, ਉਹਦੀ ਫੇਸ ਕਰੋ ਔਰ ਮਾਤਾ ਪਿਤਾ ਦੇ ਨਾਲ ਮਿਲ ਕੇ ਉਹਨਾਂ ਦੀ ਮਦਦ ਕਰੋ। ਔਰ ਜਿਹੜੀ ਐਜੂਕੇਸ਼ਨ ਹੈ, ਸਭ ਚੀਜ਼ਾਂ ਵੰਡਾਈਆਂ ਜਾਣਗੀਆਂ, ਤੁਹਾਡੀ ਐਜੂਕੇਸ਼ਨ ਨਹੀਂ ਵੰਡ ਸਕਦਾ ਕੋਈ। ਮੈਂ ਨਵੀਂ ਪੀੜ੍ਹੀ ਨੂੰ ਇਹ ਸੇਧ ਦੇਣਾ, ਇਹ ਐਡਵਾਈਸ ਕਰਦਾ ਕਿ ਬੇਟਾ ਜ਼ਰੂਰ ਪੜ੍ਹੋ, ਨਸ਼ਿਆਂ ਤੋਂ ਬਚੋ, ਮਾਤਾ ਪਿਤਾ ਦੀ ਕਦਰ ਕਰੋ ਤੇ ਟੀਚਰ ਦੀ ਕਦਰ ਕਰੋ।
ਡਿਪਟੀ ਸਾਹਿਬ, ਇਹ ਵੀ ਪਤਾ ਲੱਗਾ ਸੀ ਕਿ ਮਿਹਨਤ ਕਰਨ ਵਾਸਤੇ ਸੰਘਰਸ਼ ਜਦੋਂ ਆਪਣੀ ਲਾਈਫ ਦੇ ਵਿੱਚ ਕੀਤਾ, ਇਸ ਮੁਕਾਮ ਤੱਕ ਪਹੁੰਚਣ ਲਈ ਤੁਹਾਨੂੰ ਇੱਕ ਸਟਿਚ ਵੀ ਕਰਨੇ ਪਏ ਕੱਪੜੇ, ਟੇਲਰਿੰਗ ਦਾ ਕੰਮ ਵੀ ਕਰਨਾ ਪਿਆ ਲਗਾਤਾਰ, ਕਿ ਤਾਂ ਜੋ ਘਰ ਦਾ ਵੀ ਗੁਜ਼ਾਰਾ ਹੋ ਸਕੇ ਅਤੇ ਆਪਣੇ ਸਕੂਲ ਦੀਆਂ ਫੀਸਾਂ ਜਾਂ ਆਪਣੇ ਵੀ ਖਰਚੇ ਕਈ ਹੁੰਦੇ ਆ ਉਸ ਟਾਈਮ, ਉਹ ਨਿਕਲ ਸਕਣ।
ਹਾਂ ਬਿਲਕੁਲ, ਮਿਹਨਤ ਕਰੋ। ਸਟਿਚਿੰਗ ਕਰਨਾ ਜਾਂ ਦਰਜੀ ਦਾ ਕੰਮ ਕਰਨਾ ਜਾਂ ਹੋਰ ਮਿਹਨਤ ਕਰਨੀ ਜਾਂ ਪ੍ਰੈਸ ਕਰਨਾ ਜਾਂ ਮਜ਼ਦੂਰੀ ਕਰਨੀ, ਇਹ ਕੋਈ ਮਤਲਬ ਇਹ ਸਾਡਾ ਉਹ ਕੋਈ ਥੋਪ ਨਹੀਂ ਦਿੰਦਾ ਪਰਮਾਤਮਾ, ਉਹ ਸਾਡੀ ਪਰਖ ਹੈ। ਜੇਕਰ ਉਹ ਤੁਸੀਂ ਪਰਖ ਵਿੱਚ ਪਾਸ ਹੋ ਗਏ, ਹਾਂ ਪਰਮਾਤਮਾ ਸਾਨੂੰ ਪ੍ਰੋਬਲਮ ਵੀ ਦਿੰਦਾ, ਸਾਨੂੰ ਖੁਸ਼ੀਆਂ ਵੀ ਦਿੰਦਾ, ਸਾਨੂੰ ਗਮੀਆਂ ਵੀ ਦਿੰਦਾ। ਪਰ ਜੇ ਇੱਕ ਸਾਨੂੰ ਜਦੋਂ ਖੁਸ਼ੀ ਮਿਲਦੀ ਹੈ ਉਦੋਂ ਅਸੀਂ ਬੜਾ ਖੁਸ਼ ਹੁੰਦੇ ਹਾਂ, ਅਤੇ ਜਦੋਂ ਗਮੀ ਹੁੰਦੀ ਹੈ ਉਦੋਂ ਅਸੀਂ ਪਰਮਾਤਮਾ ਦੇ ਰੋਸ ਕਰਦੇ ਹਾਂ। ਇਸ ਕਰਕੇ ਜਿਹੜਾ ਦੁੱਖ ਸੁੱਖ, ਇਹ ਪਿੱਛੋਂ ਹੀ ਬਾਣੀ ਦੇ ਵਿੱਚ ਲਿਖਿਆ ਕਿ ਦੁੱਖ ਸੁੱਖ ਦਰਾ ਕਪੇ ਪਹਿਨੇ ਗਵਾਰਾ ਮਨੁੱਖ। ਹਰ ਮਨੁੱਖ ਨੂੰ ਮਿਲਦੇ ਨੇ, ਉਹ ਕਿਸ ਤਰ੍ਹਾਂ ਉਹਨਾਂ ਨੂੰ ਪਾਉਂਦਾ, ਕਿਸ ਤਰ੍ਹਾਂ ਲਾਉਂਦਾ, ਉਹਦੀ ਜ਼ਿੰਦਗੀ ਦੇ ਵਿੱਚ ਕੀ ਹੁੰਦਾ ਕੀ ਨਹੀਂ ਹੁੰਦਾ, ਉਹ ਸਾਡੇ ਸ਼ੁਰੂ ਤੋਂ ਲਿਖਿਆ ਜਾਂਦਾ। ਜੇਕਰ ਸਾਡੇ ਮਨ ਕਰਮਾਂ ਦੇ ਵਿੱਚ ਲਿਖਿਆ ਗਿਆ ਸਰਦਾਰੀ ਤਾਂ ਸਾਨੂੰ ਮਿਲਣੀ ਹੈ। ਜੇਕਰ ਸਾਨੂੰ ਗਰੀਬੀ ਤੋਂ ਹੀ ਡਰ ਕੇ ਕੋਈ ਕੰਮ ਹੀ ਨਾ ਕਰਦੇ ਜਾਂ ਅਸੀਂ ਇਸ ਜਗ੍ਹਾ ਅਸੀਂ ਗਰੀਬ ਹਾਂ, ਅਸੀਂ ਕਰ ਨਹੀਂ ਸਕਦੇ। ਮੈਂ ਨੌਜਵਾਨ ਪੀੜ੍ਹੀ ਨੂੰ ਇਹ ਕਿ ਦ੍ਰਿੜ ਵਿਸ਼ਵਾਸ ਬਣਾਓ, ਆਪਣੇ ਮਾਤਾ ਪਿਤਾ ਦਾ ਕਹਿਣਾ ਮੰਨੋ ਔਰ ਟੀਚਰ ਦੀ ਕਦਰ ਕਰਨੀ ਤੁਹਾਨੂੰ ਬਹੁਤ ਜ਼ਰੂਰੀ ਹੈ। ਅਸੀਂ ਉਹ ਸਾਡਾ ਤੀਜਾ ਨੇਤਰ ਖੋਲ੍ਹਦੇ ਨੇ, ਪਹਿਲੇ ਸਾਡੇ ਮਾਤਾ ਪਿਤਾ, ਪਹਿਲੇ ਸਾਡੇ ਗੁਰੂ ਹੀ ਮਾਂ ਪਿਓ। ਇਸ ਕਰਕੇ ਜੇ ਸੈਕੰਡਲੀ ਜਦੋਂ ਅਸੀਂ ਵਿੱਦਿਆ ਹਾਸਲ ਕਰਦੇ, ਸਾਡਾ ਗੁਰੂ ਮਾਸਟਰ ਹੈ, ਔਰ ਗੁਰੂ ਦੀ ਇੱਜ਼ਤ ਨਹੀਂ ਕਰਦੇ ਤੇ ਅਸੀਂ ਪਾ ਨਹੀਂ ਸਕਦੇ ਕੁਛ। ਇਸ ਕਰਕੇ ਮੈਂ ਦੁਬਾਰਾ ਤੋਂ ਸਮੁੱਚੇ ਹਿੰਦੁਸਤਾਨ 'ਚ, ਸਮੁੱਚੇ ਪੰਜਾਬ ਦੇ ਬੱਚਿਆਂ ਨੂੰ ਇਹ ਇਸ ਮੀਡੀਆ ਦੇ ਥਰੂ ਇਹ ਮੈਂ ਜ਼ਰੂਰ ਗੁਜ਼ਾ ਬੇਨਤੀ ਕਰਦਾ ਕਿ ਪੜ੍ਹ ਕੇ ਆਪਣੀ ਲਾਈਫ ਨੂੰ ਬਣਾਓ, ਮਾਤਾ ਪਿਤਾ ਦਾ ਨਾਂ ਰੋਸ਼ਨ ਕਰੋ ਅਤੇ ਮਾਤਾ ਪਿਤਾ ਦੇ ਜੋ ਤਮੰਨਾ ਨੇ, ਜੋ ਉਹਨਾਂ ਦੇ ਮਿਸ਼ਨ ਨੇ, ਉਹਨਾਂ ਨੂੰ ਪੂਰਾ ਕਰੋ। ਇਸ ਕਰਕੇ ਮੇਰੀ ਨੌਜਵਾਨਾਂ ਨੂੰ, ਨੌਜਵਾਨ ਪੀੜ੍ਹੀ ਨੂੰ ਇਹ ਇੱਕ ਬੇਨਤੀ ਹੈ ਕਿ ਆਪਣੀ ਲਾਈਫ ਬਣਾਉਣ ਵਿੱਚ ਤੁਹਾਡੇ ਮਾਤਾ ਪਿਤਾ ਦਾ ਸਭ ਤੋਂ ਜ਼ਿਆਦਾ ਰੋਲ ਹੁੰਦਾ ਔਰ ਉਸ ਮਾਤਾ ਪਿਤਾ ਦੇ ਜੋ ਤੁਹਾਡੇ ਉਹਨਾਂ ਦੇ ਮਨ ਦੀ ਤਮੰਨਾ, ਉਹਨਾਂ ਦਾ ਇੱਕ ਦ੍ਰਿੜ ਵਿਸ਼ਵਾਸ ਹੈ ਸਾਡਾ ਬੱਚਾ ਕੁਝ ਬਣੇ, ਔਰ ਬੱਚਿਆਂ ਨੂੰ ਵੀ ਚਾਹੀਦਾ ਕਿ ਉਸ ਮਾਂ ਬਾਪ ਦੀ ਕਦਰ ਕਰੇ ਅਤੇ ਉਹਨਾਂ ਦੇ ਕਹੇ ਅਨੁਸਾਰ ਉਹਨਾਂ ਦਾ ਕਹਿਣਾ ਮੰਨੋ ਔਰ ਟੀਚਰ ਦਾ ਵੱਧ ਤੋਂ ਵੱਧ ਸਤਿਕਾਰ ਕਰੋ। ਟੀਚਰ ਹੀ ਸਾਨੂੰ ਇਸ ਮੁਕਾਮ ਤੱਕ ਪਹੁੰਚਾਉਂਦੇ ਜਿੱਥੇ ਅੱਜ ਮੈਂ ਬੋਲ ਰਿਹਾ। ਮੇਰੇ ਟੀਚਰਾਂ ਦੀ ਦੇਣ ਹੈ। ਮੇਰੇ ਮਾਸਟਰ ਮਦਨ ਲਾਲ ਜੀ, ਮਾਸਟਰ ਜਗਮੋਹਨ ਸਿੰਘ ਜੀ ਮੈਨੂੰ ਯਾਦ ਆ ਗਏ ਨੇ ਕਿ ਜਿਨ੍ਹਾਂ ਨੇ ਮੇਰੀ ਲਾਈਫ 'ਤੇ ਇੱਕ ਚੇਂਜ ਕੀਤਾ ਔਰ ਮੈਨੂੰ ਇੱਥੋਂ ਤੱਕ ਪਹੁੰਚਾਇਆ। ਅੱਜ ਮੈਂ ਆਪਣੇ ਉਸ ਉਸਤਾਦਾਂ ਦੀ, ਉਹਨਾਂ ਟੀਚਰਾਂ ਦੀ, ਆਪਣੇ ਮਾਤਾ ਪਿਤਾ ਦੀ ਬਹੁਤ ਹੀ ਸੱਚੇ ਦਿਲੋਂ ਮੈਂ ਇੱਕ ਕਦਰ ਕਰਦਾ ਅਤੇ ਇਸ ਗੱਲ ਦੀ ਮੈਂ ਤੁਹਾਨੂੰ ਸ਼ੋਰਟ ਹੀ ਦਿੰਦਾ ਕਿ ਤੁਸੀਂ ਆਪਣੀ ਲਾਈਫ ਨੂੰ ਬਣਾਉਣ ਵਾਸਤੇ ਨਸ਼ਿਆਂ ਤੋਂ ਦੂਰ ਰਹਿ ਕੇ ਆਪਣੇ ਟੀਚਰਾਂ ਦੀ ਮਦਦ, ਟੀਚਰਾਂ ਦਾ ਕਦਰ ਕਰੋ ਅਤੇ ਕੁਛ ਜ਼ਿੰਦਗੀ ਵਿੱਚ ਬਣੋ।
ਡਿਪਟੀ ਸਾਹਿਬ, ਇੱਕ ਸਾਡੇ ਵੀ ਮਨ 'ਚ ਇੱਕ ਗੱਲ ਆ ਰਹੀ ਬਾਰ-ਬਾਰ ਇੱਕੋ ਹੀ ਕਿ ਜਿਸ ਟਾਈਮ ਤੁਸੀਂ ਟੇਲਰਿੰਗ ਦਾ ਕੰਮ ਕਰਦੇ ਸੀ, ਫਾਦਰ ਸਾਹਿਬ ਦੇ ਨਾਲ ਲੱਗ ਕੇ ਕਰਦੇ ਸੀ ਕਿ ਜਾਂ ਤੁਹਾਡਾ ਅਲੱਗ ਤੋਂ ਸੀ ਕੋਈ?
ਨਹੀਂ ਜੀ ਨਹੀਂ, ਮੈਂ ਤਾਂ ਫਾਦਰ ਸਾਹਿਬ ਤਾਂ ਮੇਰੇ ਤੁਹਾਨੂੰ ਮੈਂ ਪਹਿਲਾਂ ਕਹਿ ਤਾ ਕਿ ਸਾਡੇ ਮਜਬੂਰੀਆਂ ਕੁਛ ਵੀ ਕਰਵਾ ਸਕਦੀਆਂ ਨੇ, ਪਰ ਮੇਰੇ ਮਾਤਾ ਪਿਤਾ ਦੀ ਇਹ ਸੀ ਕਿ ਮਜਬੂਰੀ ਲੱਖ ਮਜ਼ਦੂਰੀ ਕਰ ਲਓ, ਪਰ ਨਾ ਕਿਸੇ ਨਾਲ ਠੱਗੀ ਮਾਰੋ ਅਤੇ ਨਾ ਝੂਠ ਬੋਲੋ। ਮੇਰੇ ਫਾਦਰ ਸਾਹਿਬ ਦਾ ਆਪਣਾ ਰਸਤਾ ਸੀ। ਮੈਂ ਉਹਨਾਂ ਨੂੰ ਮੈਨੂੰ ਉਹਨਾਂ ਨੇ ਗਾਈਡ ਕੀਤਾ ਜਾਂ ਮੈਨੂੰ ਉਹਨਾਂ ਨੇ ਪੜ੍ਹਾਇਆ। ਮੈਂ ਇੱਕ ਡਿਪਲੋਮਾ ਕਰਕੇ ਆਪਣੇ ਮਾਤਾ ਪਿਤਾ ਦੇ ਨਾਲ ਹੱਥ ਵੰਡਾਇਆ। ਉਹ ਮੇਰੀ ਇੱਕ ਮੇਰਾ ਕਰਮ ਸੀ, ਮੇਰੀ ਜ਼ਿੰਦਗੀ ਦਾ ਇੱਕ ਕਾਰਿਆਕਰਤਾ ਸੀਗਾ ਜਾਂ ਮੇਰੀ ਜ਼ਿੰਦਗੀ ਦੇ ਵਿੱਚੋਂ ਲਿਖਿਆ ਸੀ, ਮੈਂ ਕੰਮ ਕੀਤਾ ਔਰ ਤਿੰਨ ਸਾਲ ਕੀਤਾ ਕੰਮ।
ਡਿਪਟੀ ਸਾਹਿਬ, ਜਦੋਂ ਕਿਤੇ ਅੱਜ ਵੀ ਆਪਣੇ ਪਿੰਡ ਨੂੰ ਜਾਂਦੇ ਹੋਵੋਗੇ ਵਾਪਸ, ਪਰ ਅੱਜ ਤੇ ਲੋਕ ਕਹਿੰਦੇ ਹੋਣਗੇ ਨਾ ਕਿ ਉਹ ਜਾ ਰਹੇ ਜੇ ਡਿਪਟੀ ਸਾਹਿਬ, ਕਦੀ ਇਹਨਾਂ ਨੇ ਸਾਡੀ ਪੈਂਟ ਸੀਤੀ ਜਾਂ ਸ਼ਰਟ ਸੀਤੀ ਸੀ। ਅੱਜ ਅੱਜ ਹੁਣ ਅੱਜ ਕਿੰਨਾ ਤੁਹਾਨੂੰ ਫਖਰ ਹੁੰਦਾ ਹੋਏਗਾ ਜਦੋਂ ਉਸ ਗਲੀਆਂ 'ਚੋਂ ਨਿਕਲਦੇ ਹੋਵੋਗੇ?
ਦੇਖੋ, ਉਹ ਤਾਂ ਲੋਕ ਸ਼ਾਇਦ ਹੁਣ ਨਾ ਰਹੇ ਹੋਣ, ਕਿਉਂਕਿ ਮੈਂ ਪਿੰਡ ਦਾ ਮੇਰਾ ਕਾਫੀ, ਜਦੋਂ ਮੈਂ ਏਟੀ ਨਾਈਨ 'ਚ ਭਰਤੀ ਹੋਇਆ ਸੀਗਾ ਉਦੋਂ ਤਾਂ ਮੇਰਾ ਲਟਾਕਾ ਛੁੱਟਿਆ, ਕਿਉਂਕਿ ਉਹ ਤਾਂ ਲੋਕ ਪਤਾ ਨਹੀਂ ਹੁਣ ਪਿੰਡ ਰਹੇ ਹੋਣ ਨਾ ਚਲੇ ਗਏ ਹੋਣ, ਤਾਂ ਕਿਉਂਕਿ ਸਾਡਾ ਇਹ ਕੋਈ ਜ਼ਰੂਰੀ ਨਹੀਂ ਹੈ ਕਿ ਉਹ ਮੈਨੂੰ ਵੇਖ ਕੇ ਕਰਨ, ਕਿ ਮੈਨੂੰ ਆਪ ਹੀ ਖੁਦ ਯਾਦ ਹੈ ਜਦੋਂ ਮੈਂ ਅੱਡੇ 'ਤੇ ਜਾ ਕੇ ਉਤਰਦਾ, ਮੇਰੀ ਅੱਡੇ ਦੇ ਵਿੱਚ ਦੁਕਾਨ ਸੀ, ਤਾਂ ਮੈਨੂੰ ਆਪ ਹੀ ਯਾਦ ਨਹੀਂ ਕਿ ਮੇਰੀ ਇਹ ਦੁਕਾਨ ਹੈ। ਮੈਂ ਉਹਨਾਂ ਲੋਕਾਂ ਨੂੰ ਕਹਿੰਦਾ ਕਿ ਮੇਰੀ ਦੁਕਾਨ ਹੈ, ਔਰ ਜਿਹਨਾਂ ਕੋਲ ਮੈਂ ਹਾਇਰ ਕੀਤੀ ਸੀ ਉਹ ਬੜਾ ਹੱਸਦੇ ਨੇ।
ਨਹੀਂ, ਉਸ ਟਾਈਮ ਮਨ 'ਚ ਇੱਕ ਵੱਖਰੀ ਖੁਸ਼ੀ ਹੁੰਦੀ ਹੈ, ਮੰਮੀ ਪਾਪਾ ਨੂੰ ਵੀ ਹੁੰਦੀ ਹੋਣੀ ਹੈ ਕਿਤੇ ਨਾ ਕਿਤੇ, ਉਹ ਵੀ ਅੱਜ ਇਸ ਚੀਜ਼ ਨੂੰ ਲੈਂਦੇ ਹੋਣੇ ਆ ਕਿ ਵਧੀਆ ਤਰੱਕੀ ਕੀਤੀ ਹੈ, ਚੰਗੇ ਮੁਕਾਮ ਹਾਸਲ ਕੀਤੇ ਆ ਦੋਨਾਂ ਬੇਟਿਆਂ ਨੇ।
ਦੇਖੋ, ਜੋ ਸਵਰਗਾਂ ਦੇ ਵਿੱਚ ਬੈਠੇ ਨੇ ਉਹਨਾਂ ਨੂੰ ਹੁਣ ਉਹ ਦੇਖ ਰਹੇ ਹੋਣਗੇ, ਮੈਨੂੰ ਨਹੀਂ ਪਤਾ, ਕਿਉਂਕਿ ਮੈਂ ਅਜੇ ਤੱਕ ਉਹਨਾਂ ਨੂੰ ਆਪਣੇ ਮਨ ਵਿੱਚ ਵਸਾ ਕੇ ਰੱਖਿਆ। ਜੇ ਮੈਨੂੰ ਮੈਂ ਉਹਨਾਂ ਨੂੰ ਮਨ ਵਿੱਚ ਵਸਾਇਆ ਤਾਂ ਜ਼ਰੂਰ ਦੇਖਦੇ ਹੋਣਗੇ, ਕਿਉਂਕਿ ਆਹ ਤੋਂ ਬਹੁਤ ਫਾਦਰ ਸਾਹਿਬ ਮੇਰੇ ਨਾਈਨਟੀ ਥ੍ਰੀ ਦੇ ਵਿੱਚ ਪੂਰੇ ਹੋ ਗਏ, ਉਹ ਮਰਦ ਮੇਰੇ ਦੋ ਹਜ਼ਾਰ ਛੇ 'ਚ ਪੂਰੇ ਹੋ ਗਏ, ਉਹ ਤਾਂ ਬੜੇ ਚਿਰ ਦੇ ਸਵਰਗ 'ਚ ਬੈਠੇ ਨੇ। ਉਹ ਮੈਂ ਜੇ ਉਹਨਾਂ ਨੂੰ ਰੱਖਿਆ ਚੇਤਾ, ਉਹ ਵੀ ਦੇਖਦੇ ਹੋਣਗੇ, ਉਹਨਾਂ ਨੂੰ ਵੀ ਖੁਸ਼ੀ ਹੁੰਦੀ ਹੋਏਗੀ।
ਡਿਪਟੀ ਸਾਹਿਬ, ਗੱਲ ਕਰਨ ਤੋਂ ਲੱਗਦਾ ਨਹੀਂ, ਪਰ ਤੁਹਾਡੇ ਜਿੱਦਾਂ ਔਨ ਡਿਊਟੀ ਤੁਸੀਂ ਹੋ ਗਏ, ਗਿਆਰਾਂ ਮਹੀਨੇ ਹੋ ਗਏ ਤੈਨੂੰ ਬਟ- ਅਹ ਤੁਹਾਨੂੰ ਬਟਾਲੇ ਸਰਵਿਸ ਕਰਦੇ ਆ, ਪਰ ਮੁਲਾਜ਼ਮ ਜਾਂ ਲੋਕ ਇੱਥੋਂ ਦੇ ਕਈ ਵਾਰੀ ਵੇਖ ਕੇ ਗਲੀਆਂ 'ਚ ਵੜ ਜਾਂਦੇ ਆ, ਗਲੀ ਰਸਤਾ ਹੀ ਬਦਲ ਲੈਂਦੇ ਆ ਕਿ ਡਿਪਟੀ ਸਾਹਿਬ ਆ ਗਏ, ਹੂਟਰ ਮਾਰਦੇ ਆ, ਇਹਨਾਂ ਨੇ ਪਤਾ ਨਹੀਂ ਕਿਸ ਤਰ੍ਹਾਂ ਬੋਲਣਾ ਆਣਗੇ ਸਾਡੇ ਨਾਲ। ਉਹਨਾਂ ਦੇ ਮਨ 'ਚ ਇੱਕ ਡਰ ਜਿਹਾ ਬਹਿ ਗਿਆ ਤੁਹਾਡੇ ਵੱਲ।
ਨਹੀਂ ਨਹੀਂ, ਡਰ ਨਹੀਂ ਹੈ। ਵੇਖੋ, ਡਰ ਨਹੀਂ ਹੈ। ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਜੇ ਕੰਟਰੋਲ ਕਰਨਾ ਤਾਂ ਫਿਰ ਤੁਹਾਡਾ ਉਸ ਡਿ- ਜਿਹੜੀ ਹੈ ਡਿਊਟੀ ਹੈ ਨਾ, ਉਹਦੇ ਵਿੱਚ ਤੁਹਾਡਾ ਥੋੜ੍ਹਾ ਜਿਹਾ ਮਾਈਂਡ ਆਫ ਚੇਂਜ ਹੋਣਾ ਚਾਹੀਦਾ। ਉਹ ਤੁਸੀਂ ਕੰਟ ਜੋ ਮੈਂ- ਸਾਡਾ ਮਹਿਕਮਾ ਜਿਹੜਾ ਪੁਲਿਸ ਮਹਿਕਮਾ ਨਾ ਜੀ, ਵੇਖੋ, ਜੇ ਅਸੀਂ ਬਿਲਕੁਲ ਫ੍ਰੀ ਕਰ ਦਈਏ ਨਾ, ਨਹੀਂ ਡਰਨਗੇ। ਹਾਂ, ਠੀਕ ਹੈ, ਡਿਊਟੀ ਦੇ ਦੌਰਾਨ ਜੋ ਜਿਹੜੀ ਸਖਤਾਈ ਜਾਂ ਜੋ ਸਾਡਾ ਬਿਹੇਵ ਹੈ, ਉਹਦੇ ਵਿੱਚ ਮੈਂ ਥੋੜ੍ਹਾ ਕਹਿ ਦਾਂ ਕਿ ਮੈਂ ਚੇਂਜ ਹੁੰਦੀ ਆ, ਪਰ ਡਿਊਟੀ ਤੋਂ ਬਾਅਦ ਮੈਂ ਸਾਰੇ ਬਰਾਬਰ ਨੇ। ਮੈਂ ਆਪਣੇ ਮੁਲਾਜ਼ਮਾਂ ਨੂੰ ਮਿਲ ਕੇ ਰੱਖਦਾ, ਮੈਂ ਝਿੜਕ ਦੇਣਾ, ਫਿਰ ਉਹਨਾਂ ਨੂੰ ਪਿਆਰ ਵੀ ਕਰਦਾ। ਪਬਲਿਕ ਨੂੰ ਝਿੜਕਦੇ, ਉਹਨਾਂ ਨੂੰ ਦੱਸੀਦਾ ਵੀ ਇਹ ਗਲਤ ਕੰਮ ਕੀਤਾ, ਉਹ ਫਿਰ ਮੰਨ ਵੀ ਜਾਂਦੇ ਆ। ਇਹਦੇ ਵਿੱਚ ਕੋਈ ਨਹੀਂ ਕਿ ਮੈਨੂੰ ਕੋਈ ਮੈਂ ਕੋਈ ਨਾਲ ਇੰਡੀਵਿਜੂਅਲ ਆ ਮੇਰਾ ਕਿ ਮੈਂ ਇਹਦਾ ਚਲਾਨ ਕੱਟਣਾ ਜਾਂ ਮੈਂ ਇਹਨੂੰ ਅ, ਝਿੜਕਣਾ। ਇਹ ਤਾਂ ਡਿਊਟੀ ਕਰਨ ਦਾ ਤਰੀਕਾ ਹੈ। ਜੇਕਰ ਤੁਸੀਂ ਤੁਹਾਡਾ ਪ੍ਰਭਾਵ ਹੈ ਪਬਲਿਕ ਦੇ ਵਿੱਚ ਤੇ is okay. Har police ਦਾ ਪ੍ਰਭਾਵ ਹੋਣਾ ਚਾਹੀਦਾ। ਪੁਲਿਸ ਮਹਿਕਮਾ ਜੇਕਰ ਤੁਹਾਡਾ ਪ੍ਰਭਾਵ ਨਹੀਂ ਹੈ ਤੇ ਫਿਰ ਤੁਹਾਡੀ ਵਰਦੀ ਦਾ ਕੋਈ ਰੋਬ ਨਹੀਂ। ਮੈਂ ਤਾਂ ਇਹੀ ਕਹਿੰਦਾ ਹਰ ਮੁਲਾਜ਼ਮ ਨੂੰ ਕਿ ਇੱਕ ਸਾਨੂੰ ਸ਼ੇਰ ਦੀ ਖਿੱਲ ਦੇ ਖੱਲ ਹੈ, ਕੋਈ ਕੱਪੜਾ ਨਹੀਂ ਹੈ, ਇਹਨੂੰ ਕੋਈ ਨਹੀਂ ਪਾ ਸਕਦਾ। ਇੱਕ ਸਾਡਾ ਪੁਲਿਸ ਅਫਸਰ ਨੂੰ ਇੱਕ ਜੋ ਸਾਨੂੰ ਪਰਮਾਤਮਾ ਨੇ ਸਾਨੂੰ ਰੁਤਬਾ ਦਿੱਤਾ, ਉਹਦੇ ਮੁਤਾਬਕ ਅਸੀਂ ਵਰਦੀ ਪਾ ਕੇ ਔਰ ਉਹਨਾਂ ਜਿਹੜੇ ਕਰਤੱਵ ਜਿਹੜੇ ਪਬਲਿਕ ਵਾਸਤੇ ਸਾਨੂੰ ਸੇਵਾ ਬਖਸ਼ੀ ਆਈ, ਉਹਨੂੰ ਸੇਵਾ ਨੂੰ ਬਹਾਲ ਕਰਕੇ ਸਾਨੂੰ ਕਈ ਵਾਰ ਸਖਤੀ ਵੀ ਕਰਨੀ ਚਾਹੀਦੀ, ਨਰਮੀ ਵੀ ਕਰਨੀ ਚਾਹੀਦੀ।
ਡਿਪਟੀ ਸਾਹਿਬ, ਜੇ ਗੱਲ ਕੀਤੀ ਜਾਏ ਤੁਹਾਡੇ ਪਰਿਵਾਰ ਪੱਖੋਂ, ਹੁਣ ਪਰਿਵਾਰ ਪੱਖੋਂ ਕਿਸ ਤਰ੍ਹਾਂ, ਘਰ ਦੇ ਤੁਹਾਡੇ ਵੀ ਸਰਵਿਸ ਕਰਦੇ ਆ ਕੋਈ?
ਨਹੀਂ ਜੀ, ਹਾਊਸ ਵਾਈਫ ਨੇ, ਮੇਰੀ ਬੇਟੀ ਹੈ, ਇੱਕ ਮੇਰਾ ਬੇਟਾ। ਬੇਟੀ ਮੇਰੀ ਗੋਲਡ ਮੈਡਲਿਸਟ ਹੈ political science, post graduate in political science. ਪਰਮਾਤਮਾ ਮਿਹਰ ਕਰੇ, ਅਰਦਾਸ ਕਰੋ ਕਿ ਅਕਾਲ ਪੁਰਖ ਉਹ ਜੋ ਉਹਦਾ ਮਿਸ਼ਨ ਹੈ ਪਰਮਾਤਮਾ ਪੂਰਾ ਕਰੇ। ਬੇਟੇ ਮੇਰੇ ਦਾ ਮਿਸ਼ਨ ਸੀਗਾ, ਉਹ ਪਰਮਾਤਮਾ ਨੇ ਪੂਰਾ ਕੀਤਾ, ਉਹ ਅੱਜ ਕੱਲ੍ਹ ਕੈਨੇਡਾ 'ਚ ਜਾ ਚਲ ਗਿਆ ਜੀ। ਇਸ ਕਰਕੇ ਪਰਮਾਤਮਾ ਦਿੰਦਾ, ਸਭ ਕੁਝ ਕਰਦਾ, ਸਾਡਾ ਵਿਸ਼ਵਾਸ ਹੋਣਾ ਚਾਹੀਦਾ ਉਸ ਅਕਾਲ ਪੁਰਖ 'ਤੇ, ਤਾਂ ਸਾਨੂੰ ਸਭ ਕੁਝ ਪਰਮਾਤਮਾ ਦਿੰਦਾ। ਮੇਰੀਆਂ ਲੋੜਾਂ, ਮੇਰੀ ਲਾਈਫ ਦੇ ਜੋ ਇੰਸੀਡੈਂਟ ਨੇ, ਮੈਂ ਜ਼ਿਆਦਾ ਉਹਨਾਂ ਨੂੰ ਡਿਕਲੇਅਰ ਨਹੀਂ ਕਰਨਾ ਜਾਂ ਉਹਨਾਂ ਨੂੰ ਐਕਸਪਲੇਨ ਨਹੀਂ ਕਰਨਾ। ਜੋ ਇੰਸੀਡੈਂਟ ਮੇਰੇ ਨਾਲ ਵਾਪਰਿਆ, ਜੋ ਮੇਰੇ ਨਾਲ ਹੋਇਆ, ਉਹ ਅਕਾਲ ਪੁਰਖ ਨੇ ਮੈਨੂੰ ਬਿਲਕੁਲ ਸਕੂਨ ਰੱਖ ਕੇ ਉਹ ਮੈਂ ਉਹਨਾਂ ਨੂੰ ਸੋਲਵ ਕੀਤਾ ਅਤੇ ਅੱਜ ਮੈਂ ਡੀ ਐਸ ਪੀ ਦੀ ਪੋਸਟ 'ਤੇ ਉਸ ਅਕਾਲ ਪੁਰਖ ਦੀ ਮਿਹਰ ਬਖਸ਼ਿਸ਼ ਕਰਕੇ ਬੈਠਾ ਹਾਂ। ਤੋ ਬਟਾਲਾ ਨਗਰੀ ਜਿਹੜੀ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨ ਛੂਹ ਪ੍ਰਾਪਤ ਹੈ, ਪਤਾ ਨਹੀਂ ਕਿੰਨਾ ਚਿਰ ਹੈ, ਕਿੰਨਾ ਚਿਰ ਉਹਨਾਂ ਨੇ ਇੱਥੇ ਟਾਈਮ ਬਤੀਤ ਕੀਤਾ। ਅਚਲ ਸਾਹਿਬ ਹੈ, ਉੱਥੇ ਸਿੱਧ ਗੋਸ਼ਟ ਹੋਈ, ਕਿੰਨਾ ਚਿਰ ਰੁਕਿਆ। ਪਲਾਹੀ ਸਾਹਿਬ ਗੁਰਦੁਆਰਾ ਉੱਥੇ ਗਏ, ਤੁਰ ਕੇ ਜੰਗਲ ਪਾਣੀ ਕਰਕੇ ਆਏ। ਉਸ ਨਗਰੀ ਦੇ ਵਿੱਚ ਮਾਣ ਹੈ, ਉਸ ਅਕਾਲ ਪੁਰਖ ਦੀ ਬਖਸ਼ਿਸ਼ ਹੈ ਕਿ ਅੱਜ ਉਹਨਾਂ ਨੇ ਮੈਨੂੰ ਇੱਕ ਸੇਵਾ ਕਰਨ ਦਾ ਮੌਕਾ ਦਿੱਤਾ। ਜਿੰਨੀ ਵੀ ਸੇਵਾ ਕਰਾਉਣਗੇ, ਜਿੰਨਾ ਚਿਰ ਕਰਾਉਣਗੇ, ਮੈਂ ਤਨਦੇਹੀ ਨਾਲ ਕਰੂੰਗਾ ਔਰ ਕੋਈ ਵੀ ਕਿਸੇ ਨਾਲ ਉਹ ਨਹੀਂ ਹੈ, ਰੰਜਿਸ਼ਬਾਜੀ ਨਾਲ ਨਹੀਂ ਹੈ। ਹਰ ਇੱਕ ਪੁਲਿਸ ਅਫਸਰ ਦਾ ਫਰਜ਼ ਬਣਦਾ ਕਿ ਇਹੋ ਜਿਹੀਆਂ ਜਿਹੜੀਆਂ ਚਰਨ ਛੂਹ ਪ੍ਰਾਪਤ ਨੇ ਜਗ੍ਹਾਵਾਂ, ਉਹਨਾਂ ਨਾਲ ਉਹਨਾਂ ਨੂੰ ਨਤਮਸਤਕ ਹੋਣ ਤੇ ਪਬਲਿਕ ਵਾਸਤੇ ਸੇਵਾ ਕਰਨ।
ਡਿਪਟੀ ਸਾਹਿਬ, ਡਿਊਟੀ ਰਾਜਾ ਸਾਂਸੀ ਤੋਂ ਬਿਲੋਂਗ ਕਰਦੇ ਹੋ ਤੁਸੀਂ, ਅੰਮ੍ਰਿਤਸਰ, ਜ਼ਿਲ੍ਹਾ ਅੰਮ੍ਰਿਤਸਰ 'ਚ, ਪਰ ਘਰ ਫਿਰ ਹਰ ਰੋਜ਼ ਚਲੇ ਜਾਂਦੇ ਹੋ ਕਿ ਜਾਂ ਹਫਤੇ ਬਾਅਦ ਰੱਖਿਆ ਕੋਈ ਇਸ ਤਰ੍ਹਾਂ ਰੂਟੀਨ?
ਘਰ ਤਾਂ ਮੈਂ ਤੁਹਾਨੂੰ ਪਹਿਲਾਂ ਦੱਸ, ਉਨਾਸੀ ਦੇ ਵਿੱਚ ਮੈਂ ਅੰਮ੍ਰਿਤਸਰ ਆ ਗਿਆ ਸੀਗਾ। ਹਰ ਬੱਚਾ, ਹਰ ਮਾਂ ਪਿਓ ਦਾ ਇਹ ਤਮੰਨਾ ਹੈ ਕਿ ਸਾਡਾ ਬੱਚਾ ਪੜ੍ਹੇ, ਪੜ੍ਹ ਕੇ ਕੁਝ ਬਣੇ, ਤੇ ਬੱਚਿਆਂ ਦੀ ਖਾਤਰ ਤੇ ਮੈਂ ਅੰਮ੍ਰਿਤਸਰ ਰਹਿ ਰਿਹਾ। ਹੁਣ ਮੈਂ ਇੱਥੇ ਤੁਹਾਡੀ ਬਟਾਲੇ ਸ਼ਹਿਰ ਵਿੱਚ ਜਿਹੜੀ ਸੇਵਾ ਨਿਭਾ ਰਿਹਾ, ਰਾਜਸਥਾਨ ਸੇ ਤੇ ਮੈਨੂੰ ਮਤਲਬ ਤੀਹ ਕੇ ਬੱਤੀ ਸਾਲ ਹੋ ਗਏ ਛੱਡੇ ਨੂੰ। ਉਹੀ ਕਹਿ ਰਿਹਾ ਕਿ ਉਸ ਚਿਰ ਦੇ ਲੋਕ ਜਾਂ ਹੁਣ ਦੇ ਲੋਕਾਂ ਵਿੱਚ ਮੈਨੂੰ ਨਹੀਂ ਪਤਾ ਕਿ ਲੋਕਾਂ ਵਿੱਚ ਇੰਨਾ ਡਿਫਰੈਂਸ ਕਿਉਂ ਆ ਗਿਆ। ਹੁਣ ਤਾਂ ਕੋਈ ਗੱਲ ਹੀ ਨਹੀਂ ਕਿ ਲੋਕਾਂ ਨੂੰ ਸਮਝ ਨਹੀਂ ਆ ਰਹੀ ਕਿ ਜੇ ਕੋਈ ਪੁਲਿਸ ਅਫਸਰ ਸਾਡੀ ਫੇਵਰ 'ਚ ਗੱਲ ਕਰ ਰਿਹਾ, ਉਹ ਉਲਟ ਉਹਦੀ ਉਹ ਕਰੇ ਸ਼ਿਕਾਇਤ ਕਰਦੇ ਨੇ। ਇਸ ਕਰਕੇ ਮੈਂ ਪਿੰਡ ਨਹੀਂ ਰਹਿ ਰਿਹਾ, ਮੈਂ ਅੰਮ੍ਰਿਤਸਰ ਰਹਿ ਰਿਹਾ, ਮੈਂ ਆਪਦੇ ਬੱਚਿਆਂ ਪਾਸ ਹਾਂ ਔਰ ਸੇਵਾ ਇੱਥੇ ਕਰ ਰਿਹਾ। ਮੈਂ ਹਫ਼ਤੇ ਬਾਅਦ ਜਾਂਦਾ।
ਫਿਰ ਘਰ ਪੱਖੋਂ ਮੈਂ ਤੁਹਾਨੂੰ ਅੱਗੇ ਵੀ ਪੁੱਛਿਆ ਸੀ ਕਿ ਜਿਸ ਤਰ੍ਹਾਂ ਹੁਣ ਹਫਤੇ ਬਾਅਦ ਜਾਂਦੇ ਹੋ, ਭਾਵੇਂ ਤੁਸੀਂ ਪੁਲਿਸ ਅਫਸਰ ਹੋ, ਪਰ ਕਿਤੇ ਨਾ ਕਿਤੇ ਘਰ ਜਾ ਕੇ ਤੇ ਫਿਰ ਡਰਦੇ ਹੀ ਹੋਣੇ ਹੋ ਨਾ ਤੁਸੀਂ?
ਨਾ ਨਹੀਂ ਨਹੀਂ, ਕੋਈ ਡਰਨ ਵਾਲੀ ਗੱਲ ਨਹੀਂ ਜੀ, ਡਰਨ ਵਾਲੀ ਕੋਈ ਗੱਲ ਨਹੀਂ। ਵੇਖੋ, ਪਰਮਾਤਮਾ ਦੀ ਜੋ ਵੀ ਡਿਊਟੀ ਲਾਈ ਹੈ, ਜੋ ਤੁਹਾਡਾ
ਨਹੀਂ, ਘ- ਮੈਂ ਇਹੋ ਤੇ ਐਸੇ ਸਵਾਲ, ਲਾਸਟ ਸਵਾਲ ਆਪਣਾ ਜਾਂਦਾ ਹੈ, ਦਰਸ਼ਕਾਂ ਨੂੰ ਪਤਾ ਲੱਗ ਜੇ ਅੱਜ ਕਿ ਡਿਪਟੀ ਸਾਹਿਬ ਆਪਣੇ ਮੁਲਾਜ਼ਮ ਡਰਦੇ ਆ ਜਾਂ ਲੋਕ ਡਰਦੇ ਨੇ, ਜਨਤਾ ਡਰਦੀ ਹੈ, ਤੇ ਘਰ ਦੇ ਡਰਦੇ ਆ ਕਿ ਜਾਂ ਘਰਦਿਆਂ ਕੋਲ ਤੁਸੀਂ ਡਰਦੇ ਹੋ?
ਨਹੀਂ ਦੇਖੋ, ਘਰ ਡਰਾਉਣਾ ਜਾਂ ਡਰਨਾ, ਜੇ ਅਸੀਂ ਡਰਾਉਣ ਲੱਗ ਪਏ ਰੋਟੀ ਕਿੱਥੋਂ ਖਾਣੀ ਬਈ? ਹੈਂ, ਉਹ ਤਾਂ ਫਿਰ ਸਾਨੂੰ ਕਹਿਣਗੇ ਵੀ ਚੱਲ ਉੱਥੇ ਉੱਥੋਂ ਰੋਟੀ ਮਿਲੀ। ਡਰਾਉਣਾ ਨਹੀਂ ਹੈ, ਠੀਕ, ਡਰਨਾ ਚਲੋ।
ਮੈਂ ਡਰਨਾ ਹੀ ਡਰਨਾ ਹੀ ਸਹੀ ਸਮਝ।
ਵੇਖੋ, ਇਹ ਇੱਕ ਦੇਖੋ, ਇਹ ਬੜੀ ਸਿੰਪਲੀ ਚੀਜ਼ ਹੈ ਕਿ ਘਰ ਦਾ ਜੋਗੀ ਜੋ ਬਾਹਰਲਾ ਜੋਗੀ ਸੇਧ, ਜੋ ਇਫੈਕਟ ਤੁਹਾਡਾ ਡਿਊਟੀ ਜਾਂ ਤੁਹਾਡੀ ਜੋ ਵੀ ਤੁਹਾਨੂੰ ਕਰਤੱਵ ਮਿਲਦਾ, ਉਹ ਤੁਹਾਡਾ ਪਬਲਿਕ ਦੇ ਵਿੱਚ ਹੋਣਾ ਚਾਹੀਦਾ। ਘਰ ਦੇ ਵਿੱਚ ਤੁਸੀਂ ਨਾ ਤੇ ਕਰਿਓ ਤੇ ਨਾ ਕਰਨ ਦੀ ਕੋਸ਼ਿਸ਼ ਕਰਿਓ, ਕਿਉਂਕਿ ਬੀਇੰਗ ਤੁਸੀਂ ਇੱਕ ਮਾਲ, ਤੁਸੀਂ ਇੱਕ ਉੱਥੇ ਰਾਤ ਗੁਜ਼ਾਰਨ ਜਾਣਾ। ਪੁਲਿਸ ਅਫਸਰ ਜਾਂ ਕੋਈ ਵੀ ਸਰਵਿਸਮੈਨ ਆ, ਚਾਹੇ ਤੁਸੀਂ ਆਰਮੀ ਲਾ ਲਓ, ਕੋਈ ਵੀ ਸਰ ਹੈਗਾ, ਹੁਣ ਜੇ ਟੀਚਰ ਆ ਤਾਂ ਰਾਤ ਸੌਂ ਜਾਂਦੇ, ਦਿਨ ਫਿਰ ਆਪ ਚੁੱਕ ਲੈਂਦੇ, ਕਿਉਂ ਇੱਕ ਸਾਡਾ ਸਟੇ ਪੁਆਇੰਟ ਹੈ। ਉੱਥੇ ਸਿਰਫ ਜਾ ਕੇ ਅਸੀਂ ਆਪਣੀ ਜਿਹੜੀ ਇੱਕ ਜਿੰਦੀ ਜਿਹੜੀ ਦਿਨ ਦਾ ਇੱਕ ਥਕਾਵਟ ਲਾ ਲਓ ਜਾਂ ਸਾਡੀ ਪਰੇਸ਼ਾਨੀਆਂ, ਉਹ ਦੂਰ ਕਰੋ, ਬੱਚਿਆਂ ਦੇ ਵਿੱਚ ਹੱਸੋ ਖੇਡੋ ਔਰ ਬੱਚਿਆਂ ਨੂੰ ਵਿੱਚ ਆਪਣਾ ਇੰਜੋਏ ਕਰੋ।
ਮਤਲਬ ਕਿਤੇ ਨਾ ਕਿਤੇ ਤੁਸੀਂ ਦੱਸਣਾ ਨਹੀਂ ਚਾਹਿਆ ਕਿ ਡਰਦੇ ਜ਼ਰੂਰ ਹੋ, ਪਰ ਕਿਤੇ ਨਾ ਕਿਤੇ ਦੱਸਣਾ ਨਹੀਂ ਚਾਹਿਆ, ਕਿਤੇ ਉਹ ਦੇਖ ਕੇ ਫਿਰ ਜ਼ਿਆਦਾ ਹੀ ਨਾ ਕਿਤੇ।
ਨਹੀਂ ਨਹੀਂ ਨਹੀਂ, ਡਰਨ ਵਾਲੀ ਕੋਈ ਗੱਲ ਨਹੀਂ ਹੈ। ਜੋ ਵੀ ਹੈ ਤੁਹਾਡਾ ਜ਼ਿੰਦਗੀ ਦੇ, ਜੋ ਤੁਹਾਡਾ ਫੈਮਿਲੀ ਹੈ, ਉਹ ਫੈਮਿਲੀ ਦੇ ਵਿੱਚ ਆਪਣੀ ਲਾਈਫ ਨੂੰ ਇੰਜੋਏ ਕਰੋ, ਬੱਚਿਆਂ ਨਾਲ ਪਿਆਰ ਕਰੋ ਔਰ ਬੱਚਿਆਂ ਨੂੰ ਗਾਈਡ ਕਰੋ, ਆਪਣੀ ਲਾਈਫ ਬਾਰੇ ਸ਼ੇਅਰ ਕਰੋ। ਇਹ ਮੈਂ ਐਂਡ 'ਚ ਵਿੱਚ ਇਹ ਜ਼ਰੂਰ ਕਹੂੰਗਾ ਕਿ ਆਪਣੀ ਫਿਊਚਰ ਜਿਹੜਾ ਤੁਹਾਡਾ ਆਉਣ ਵਾਲਾ, ਜਾਂ ਤੁਸੀਂ ਪਾਸਟ ਕਰ ਚੁੱਕੇ ਹੋ, ਉਹ ਆਪਣੇ ਬੱਚਿਆਂ ਨਾਲ ਜ਼ਰੂਰ ਸ਼ੇਅਰ ਕਰੋ।
ਬਿਲਕੁਲ ਜੀ, ਇਹ ਸੀ ਸਾਡੇ ਨਾਲ ਡਿਪਟੀ ਹਰਿੰਦਰ ਸਿੰਘ ਜੀ ਗਿੱਲ, ਜਿਨ੍ਹਾਂ ਨੇ ਦੇ ਉੱਤੇ ਲਗਾਤਾਰ ਅਕਸਰ ਪੁਲਿਸ ਮੁਲਾਜ਼ਮ ਜਾਂ ਜਨਤਾ ਕਹਿ ਦਈਏ ਬਟਾਲੇ ਦੀ ਅਕਸਰ ਕਹਿੰਦੇ ਸੀ ਕਿ ਬੜੇ ਗੁੱਸੇ ਵਾਲੇ ਨੇ, ਪਰ ਉਹਨਾਂ ਦਾ ਕੋਈ ਵੀ ਅਜਿਹਾ ਗੁੱਸਾ ਸਾਡੇ ਸਾਹਮਣੇ ਨਹੀਂ ਆਇਆ। ਉਹ ਤੇ ਸਗੋਂ ਸੁਭਾਅ ਹੀ ਉਹਨਾਂ ਦਾ ਬੜਾ ਵਧੀਆ ਲੱਗਾ, ਹਸਮੁਖ ਸੁਭਾਅ ਆ। ਪਰ ਫਿਰ ਵੀ ਉਹਨਾਂ ਨੇ ਜਾਂਦੇ ਜਾਂਦੇ ਇੱਕ ਨੌਜਵਾਨਾਂ ਨੂੰ ਸੇਧ ਜ਼ਰੂਰ ਦਿੱਤੀ ਹੈ ਕਿ ਸਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਪਹੁੰਚਣ ਵਾਸਤੇ ਜਾਂ ਇੱਕ ਚੰਗਾ ਮੁਕਾਮ ਹਾਸਲ ਕਰਨ ਵਾਸਤੇ ਸੰਘਰਸ਼ ਕਰਨਾ ਚਾਹੀਦਾ ਵਾ, ਮਾਂ-ਬਾਪ ਦਾ ਕਹਿਣਾ ਮੰਨਣਾ ਚਾਹੀਦਾ ਵਾ, ਕਿਉਂਕਿ ਮਾਂ-ਬਾਪ ਦੇ ਕਹਿਣੇ ਤੋਂ ਜੋਕਰ ਜੇਕਰ ਮਾਂ-ਬਾਪ ਸਾਨੂੰ ਕਿਸੇ ਗੱਲ ਤੋਂ ਰੋਕਦੇ ਆ ਤਾਂ ਉਹ ਸਾਡੀ ਭਲਾਈ ਵਾਸਤੇ ਰੋਕਦੇ ਆ। ਸਾਨੂੰ ਅੱਜ ਨਹੀਂ ਪਤਾ ਲੱਗਦਾ, ਦੋ ਚਾਰ ਸਾਲ ਪੰਜ ਸਾਲ ਜਦੋਂ ਅਸੀਂ ਮੈਚੁਰ ਹੁੰਦੇ ਆ, ਉਸ ਟਾਈਮ ਸਾਨੂੰ ਉਹ ਗੱਲਾਂ ਯਾਦ ਆਉਂਦੀਆਂ ਕਿ ਅਸੀਂ ਉਸ ਟਾਈਮ ਆਪਣੇ ਮਾਂ-ਬਾਪ ਦੀ ਗੱਲ ਮੰਨੀ ਹੁੰਦੀ ਤਾਂ ਸ਼ਾਇਦ ਸਾਡੇ ਲਈ ਅੱਜ ਦਾ ਦਿਨ ਸਹੀ ਹੁੰਦਾ। ਸੋ ਕੈਮਰਾ ਪਰਸਨ ਜਸਵਿੰਦਰ ਬੇਦੀ ਨਾਲ ਜਤਿੰਦਰ ਕੁੰਡਰ, Punjab News, ਗੁਰਦਾਸਪੁਰ।